ਲੁਧਿਆਣਾ ਦੇ ਅਗਰ ਨਗਰ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਜ਼ਬਰਦਸਤ ਹੰਗਾਮਾ ਹੋਇਆ। ਇੱਕ ਵੋਟਿੰਗ ਸੈਂਟਰ ਦੇ ਬਾਹਰ ਹੰਗਾਮਾ ਹੋ ਗਿਆ ਔਰ ਲੋਕਾਂ ਨੇ ਇੱਕ ਕਾਰ ਚਾਲਕ ਨੂੰ ਘੇਰਾ ਪਾ ਲਿਆ ਔਰ ਇਲਜ਼ਾਮ ਲੱਗੇ ਨੇ ਜਾਲੀ ਵੋਟਾਂ ਭੁਗਤਾਉਣ ਦੇ। ਕਾਰ ਚਾਲਕ ਜਿਹੜੇ ਨੇ, ਉਹਨਾਂ ਤੇ ਇਲਜ਼ਾਮ ਲੱਗੇ ਕਿ ਉਹ ਜਾਲੀ ਵੋਟਾਂ ਭੁਗਤਾਉਣ ਆਏ ਸੀ। ਇਸ ਹੰਗਾਮੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਦਰਅਸਲ ਕੁਝ ਲੋਕਾਂ ਨੇ ਕਾਰ 'ਚ ਸਵਾਰ ਇੱਕ ਵਿਅਕਤੀ ਨੂੰ ਰੋਕਿਆ ਔਰ ਉਹਨਾਂ ਤੇ ਇਲਜ਼ਾਮ ਲਾਏ ਕਿ ਇਹ ਜਾਲੀ ਵੋਟ ਭੁਗਤਾਉਣ ਆਏ ਸੀ। ਅਗਰ ਨਗਰ ਦਾ ਇਹ ਮਾਮਲਾ ਹੈ, ਉੱਥੇ ਇਹ ਦੀਆਂ ਤਸਵੀਰਾਂ ਨੇ। ਪੁਲਿਸ ਵੀ ਮੌਕੇ ਤੇ ਮੌਜੂਦ ਹੈ। ਜਿਸ ਵੇਲੇ ਹੰਗਾਮਾ ਹੋਇਆ, ਕੁਝ ਲੋਕਾਂ ਨੂੰ ਰੋਕਿਆ ਗਿਆ ਔਰ ਉਹਨਾਂ ਤੇ ਜਾਲੀ ਵੋਟ ਭੁਗਤਾਉਣ ਦੇ ਇਲਜ਼ਾਮ ਲੱਗੇ। ਹਾਲਾਂਕਿ ਸਪਸ਼ਟ ਨਹੀਂ ਹੋਇਆ ਕਿ ਉਹ ਕਿਹੜੀ ਪਾਰਟੀ ਦੇ ਸੀ ਜਾਂ ਕਿਹਨਾਂ ਨੇ ਰੋਕਿਆ ਸੀ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਸਾਡੇ ਸਹਿਯੋਗੀਆਂ ਦੇ ਨਾਲ ਗੱਲਬਾਤ ਕਰਕੇ ਕਿ ਕਿਹੜੇ-ਕਿਹੜੇ ਵਰਕਰਾਂ ਦੇ ਜਾਂ ਕਿਹੜੀ ਪਾਰਟੀ ਦੇ ਵਰਕਰਾਂ ਦੇ ਵਿਚਕਾਰ ਇਹ ਬਹਿਸ ਹੋਈ, ਪਰ ਪੁਲਿਸ ਮੌਕੇ ਤੇ ਮੌਜੂਦ ਸੀ ਔਰ ਮਾਮਲਾ ਬਹੁਤ ਜ਼ਿਆਦਾ ਅੱਗੇ ਨਹੀਂ ਵਧਿਆ। ਮਾਮਲਾ ਪੁਲਿਸ ਨੇ ਸੰਭਾਲ ਲਿਆ। ਜਿਹੜੇ ਲੋਕ ਇਤਰਾਜ਼ ਕਰ ਰਹੇ ਸੀ, ਉਹਨਾਂ ਨੂੰ ਪੁਲਿਸ ਨੇ ਸਮਝਾਇਆ ਤਾਂ ਗੱਲ ਜਿਹੜੀ ਸੀ ਉੱਥੇ ਹੀ ਰੁਕ ਗਈ, ਪਰ ਕੁਝ ਦੇਰ ਲਈ ਉੱਥੇ ਹੰਗਾਮਾ ਜ਼ਰੂਰ ਹੋਇਆ। ਇਹੋ ਜਿਹੀਆਂ ਤਸਵੀਰਾਂ ਅੱਜ ਜਦੋਂ VOTING ਚੱਲ ਰਹੀ ਸੀ ਉਸ ਵੇਲੇ ਵੀ ਨਜ਼ਰ ਆਈਆਂ ਸੀ ਔਰ ਉਸ ਵੇਲੇ ਵੀ ਜਿਹੜੇ ਕੈਂਡੀਡੇਟ ਨੇ ਕਾਂਗਰਸ ਦੇ bharat bhushan ashu, ਉਹਨਾਂ ਦੇ ਧਰਮ ਪਤਨੀ ਮਮਤਾ ਆਸ਼ੂ ਇੱਕ ਪੋਲਿੰਗ ਬੂਥ ਤੇ ਪਹੁੰਚੇ ਸੀ ਔਰ ਉੱਥੇ ਵੀ ਉਹਨਾਂ ਨੇ ਕਿਹਾ ਕਿ ਕੁਝ ਲੋਕ ਬਾਹਰ ਤੋਂ ਆਏ ਨੇ ਔਰ ਮਾਹੌਲ ਖਰਾਬ ਕਰ ਰਹੇ ਨੇ। ਜਿਸ ਤੋਂ ਬਾਅਦ sanjeev arora, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਵੀ ਉਸ ਬੂਥ ਤੇ ਪਹੁੰਚੇ ਔਰ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਇੰਸਟਰਕਸ਼ਨ ਵੀ ਦਿੱਤੀਆਂ ਹੋਈਆਂ ਨੇ ਔਰ ਇਹ ਆਲਰੇਡੀ ਪੁਲਿਸ ਦਾ ਕੰਮ ਹੈ ਕਿ ਉਹ I card check ਕਰਨ, ਆਇਡੈਂਟੀਟੀ ਪ੍ਰੂਫ ਚੈੱਕ ਕਰਨ, ਵੋਟ ਕਾਰਡ ਚੈੱਕ ਕਰਨ। ਵੋਟ ਕਾਰਡ ਤੋਂ ਬਿਨਾਂ ਕੋਈ ਵੀ ਵਿਅਕਤੀ ਪੋਲਿੰਗ ਬੂਥ ਦੇ ਅੰਦਰ ਨਹੀਂ ਜਾ ਸਕਦਾ। ਸੋ ਧੱਕੇਸ਼ਾਹੀ ਦਾ ਜਿਹੜਾ ਜ਼ਿਕਰ ਹੋਇਆ ਤਾਂ sanjeev arora ਨੇ ਕਿਹਾ ਕਿ ਧੱਕੇਸ਼ਾਹੀ ਕੌਣ ਕਰਦਾ ਇਹ ਸਾਰਿਆਂ ਨੂੰ ਪਤਾ ਹੈ। ਸੋ ਇਸ ਤਰੀਕੇ ਦੀਆਂ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਸੀ, ਉਸ ਦਾ ਦੌਰ ਪੂਰਾ ਦਿਨ ਜਾਰੀ ਰਿਹਾ। ਜਿਸ ਵੇਲੇ ਪੋਲਿੰਗ ਚੱਲਦੀ ਰਹੀ, ਉਸ ਤੋਂ ਬਾਅਦ ਛੇ ਵਜੇ ਤੱਕ ਦਾ ਸਮਾਂ ਸੀ। ਉਸ ਤੋਂ ਬਾਅਦ ਕੁਝ ਲੋਕ ਜਿਹੜੇ ਲੇਟ ਆਏ ਆ ਪੋਲਿੰਗ ਬੂਥਾਂ ਤੇ ਪਹੁੰਚਦੇ ਨੇ, ਗੇਟ ਬੰਦ ਹੋ ਜਾਂਦੇ ਨੇ, ਪਰ ਜਿਹੜੇ ਲਾਈਨਾਂ ਦੇ ਵਿੱਚ ਖੜੇ ਹੁੰਦੇ ਨੇ ਉਹਨਾਂ ਦੀ ਵੋਟ ਭੁਗਤਾਈ ਜਾਂਦੀ ਹੈ ਉਹਨਾਂ ਨੂੰ ਅੰਦਰ ਬੁਲਾ ਕੇ। ਫਿਰ ਤਕਰੀਬਨ ਤਕਰੀਬਨ ਜਿਹੜੀ ਪੋਲਿੰਗ ਹੈ ਉਹ ਇਸ ਵੇਲੇ ਤੱਕ ਮੁਕੰਮਲ ਹੋ ਚੁੱਕੀ ਹੈ। ਅਸੀਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲਾਈਵ ਲੋਕਾਂ ਦਾ ਮੂਡ ਜਾਣਨ ਦੀ ਕੋਸ਼ਿਸ਼ ਕੀਤੀ ਹੈ ਔਰ ਜ਼ਿਆਦਾਤਰ ਜਿਹੜਾ ਹੈ ਉਹ ਉਹ ਨਜ਼ਰ ਆਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਮੁਕਾਬਲੇ ਦੀ ਗੱਲ ਕੀਤੀ ਹੈ। ਦੋ ਤਸਵੀਰਾਂ ਅਸੀਂ ਟੀਵੀ ਸਕਰੀਨ ਤੇ ਹੁਣ ਦਿਖਾ ਰਹੇ ਹਾਂ ਹੰਗਾਮੇ ਦੀਆਂ। ਇੱਕ ਤਸਵੀਰ ਜਵੱਦੀ ਕਲਾਂ ਦੀ ਹੈ, ਇਲਾਕਾ ਹੈ ਜਵੱਦੀ ਕਲਾਂ, ਇੱਕ ਉੱਥੋਂ ਦੀ ਹੈ ਜਿੱਥੇ ਜਿਹੜੇ ਕੁਝ ਲੋਕ ਸੀ ਆਪਸ ਦੇ ਵਿੱਚ ਬਹਿਸ ਦੇ ਨਜ਼ਰ ਆਏ। ਜ਼ਾਹਿਰ ਜੀ ਗੱਲ ਹੈ, ਵੱਖ-ਵੱਖ ਪਾਰਟੀਆਂ ਦੇ ਸਮਰਥਕ ਨੇ ਜਿਨ੍ਹਾਂ 'ਚ ਬਹਿਸਬਾਜ਼ੀ ਹੋਈ। ਔਰ ਇੱਕ ਤਸਵੀਰ ਜਿਹੜੀ ਆ ਉਹ ਅਗਰ ਨਗਰ ਦੀ ਹੈ। ਥੋੜਾ ਜਿਹਾ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਗੱਲਬਾਤ ਹੋ ਰਹੀ ਹੈ।
ਜਾਲੀ ਵੋਟਾਂ ਫੜੋ ਚਾੜੀਆਂ, ਫੜੋ ਸਾਲਿਆਂ ਨੂੰ, ਫੜਿਆ ਨੂੰ ਗੱਡੀ, ਫੜੋ ਜਾਲੀ ਵੋਟਾਂ, ਫੜੋ ਜਾਲੀ
ਆ ਗੱਡੀ ਨੰਬਰ
ਫੜੋ ਜਾਲੀ ਵੋਟਾਂ ਪਰੇ ਬਾਹਰੋਂ। ਪਰਚੀ ਦੇ ਦਿਓ ਭਾਈ, ਪਰਚੀ ਦੇ ਦਿਓ।
ਕਿਹੜਾ ਪਾ ਰਿਹਾ?
ਜਾਲੀ ਵੋਟ ਨਹੀਂ।
ਨਹੀਂ, ਮੈਂ ਤਾਂ ਵੈਸੇ ਆਇਆ। ਪਰਚੀ ਦੇ ਜੇਬ ਚ ਹੈ ਭਾਜੀ ਦੇ। ਫਾੜ ਦੋ ਭਾਜੀ, ਨਹੀਂ ਤਾਂ ਪਰਚੀ ਪਰਚੀ ਫਾੜ ਦੋ, ਨਹੀਂ
ਭਾਈ ਫਾੜ ਦਿਓ ਪਲੀਜ਼। ਸਾਡੇ ਕੋਲ ਹੋਊਗੀ ਭਾਈ।
ਫਾੜ ਦੋ ਯਾਰ, ਪਰਚੀ ਫਾੜ ਦੋ ਯਾਰ।
ਅਗਰ ਨਗਰ ਏ ਬਲਾਕ ਦੇ ਵਿੱਚ ਜਾਲੀ ਵੋਟਾਂ ਫੜ ਲਏ ਬੰਦੇ।
ਆਰਾਮ ਨਾਲ, ਆਰਾਮ ਨਾਲ, ਪਰਚੀ ਫਾੜ ਦੋ।
ਠਹਿਰ ਓਏ।
ਅਸੀਂ ਆਪਣੇ ਕੰਮ ਆਏ ਆ, ਕੰਮ ਆਏ ਆ।
ਗੱਡੀ ਫੜੋ, ਫੜੋ, ਫੜੋ। ਹੈਲੋ ਹੈਲੋ, ਨਾ ਨਾ ਨਾ, ਏਰੀਏ 'ਚ ਨਹੀਂ ਆਉਣਾ। ਪੱਤਰਕਾਰ ਨਾ ਬਣ, ਪੱਤਰਕਾਰ। ਚੱਲ ਆ ਫਿਰ, ਪੱਤਰਕਾਰ ਨਾ ਆ ਫਿਰ, ਤੂੰ ਆ ਇੱਧਰ, ਚੱਲ ਆ। ਆ ਪੁੱਤ, ਹੱਥ ਲਾਈ।
ਜਾਲੀ
ਕਰਦੇ ਹੋ ਲਾ ਫਿਰ, ਇੱਥੇ ਖੜੋ, ਖੜੋ ਵੇ ਖੜੋ। ਜਾਲੀ ਵੋਟਾਂ ਆਓ ਸਾਰੇ, ਅਗਰ ਨਗਰ ਏ ਬਲਾਕ ਪਹੁੰਚੋ ਸਾਰੇ।
ਕਿੱਥੇ ਆਈਡੀ ਪ੍ਰੂਫ? ਮੈਂ ਇੱਥੇ ਦਿਖਾ ਫਿਰ, ਮੈਂ ਇੱਥੇ ਦਾ ਮੈਂ ਤਾਂ ਤੂੰ ਦਿਖਾ ਇੱਥੇ।
ਜਾਲੀ ਵੋਟਾਂ ਫੜੋ ਚਾੜੀਆਂ।
ਹਾਂਜੀ ਭਾਜੀ, ਬਸ ਕਰੋ ਯਾਰ, ਬਸ ਕਰੋ, ਹੁਣ ਜਾਣ ਯਾਰ। ਆਇਓ ਯਾਰ ਭਾਜੀ ਦੋ ਮਿੰਟ ਲਈ। ਅੰਕਲ, ਸ਼ਾਮ ਅੰਕਲ, ਚੋਰ ਬਜ਼ਾਰੀ ਕਰਦੇ ਪਈ ਆ। ਆ ਪੁਲਿਸ ਲੱਗੀ ਹੋਈ ਆ ਨਾਲ, ਬੰਦਿਆਂ ਚੜੇ ਹੈਗੇ ਆ।
ਕਾਂਗਰਸ ਕਹਿੰਦੇ ਵੀ
ਤੁਸੀਂ ਆਏ ਹੋ ਇੱਥੇ, ਤੁਹਾਨੂੰ ਵੀ ਅੰਦਰ ਨਹੀਂ ਜਾਂਦੇ?
ਨਹੀਂ ਜਾਣਦੇ, ਤੁਹਾਡੇ ਸਾਹਮਣੇ ਆ। ਕਿਹਨੇ ਗਿਆ ਵਾ?
ਤਿੰਨ ਤਿੰਨ ਕਮਰੇ ਜਿਹੜੇ ਆ ਨਾ, ਉੱਥੇ ਕੁਛ ਨਹੀਂ ਆ। ਬਾਕੀ ਕਮਰੇ ਮੈਂ ਦੇਖੇ ਨਹੀਂ।
ਉੱਥੇ ਜਾਣ ਨਹੀਂ ਦਿੱਤਾ ਇਹਨਾਂ ਨੂੰ।
ਠੀਕ ਆ, ਉਹ ਕਮਰੇ ਬੰਦ ਨੇ ਤੇ ਕਹਿੰਦੇ ਜੀ ਉਹ ਛੇ ਵਜੇ ਤੋਂ ਬਾਅਦ ਕੋਈ ਕੈਂਡੀਡੇਟ ਵੀ ਨਹੀਂ ਆ ਸਕਦਾ। ਅਸੀਂ ਤੁਹਾਨੂੰ ਭੇਜਿਆ ਆ, ਇਹ ਦੇਖ ਲਓ ਸਾਰਾ ਕੁਛ।
ਕੀ ਲੱਗਦਾ ਅੰਦਰ ਕੌਣ ਹੈ ਜੀ?
ਮੈਂ ਦੇਖਦੇ ਅੰਦਰ ਜਾ ਕੇ ਦੇਖਦੇ ਜੀ ਕੌਣ ਹੈ ਜੀ।
ਅੰਦਰ ਲਾ ਲਾ ਦਿੱਤਾ ਗਿਆ ਜੀ।
ਕੁੰਡਾ ਲਾਤਾ।